ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ ਤੇ ਨਾਲ ਹੀ Facebook page ਤੇ ਵੀ ਤੁਹਾਡਾ ਬਹੁਤ ਜ਼ਿਆਦਾ ਸਵਾਗਤ, ਜੀ ਆਇਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣੇ ਸੂਟ, ਜਿਹੜੇ ਆਉਣਗੇ ਮਸਲੀਨ ਦੇ, ਬਹੁਤ ਜ਼ਿਆਦਾ ਸੋਹਣੇ ਵਿਸਕੋਸ ਮਸਲੀਨ ਦੇ ਵਿੱਚ। ਰੇਟ ਆਊਗਾ ਛੇ ਸੌ ਤੇ ਪੰਜਾਹ ਰੁਪਏ ਬਿਨਾਂ ਦੁਪੱਟੇ ਤੋਂ ਜੇ। ਇੱਕ ਇਹਨਾਂ ਦੀ ਵੀਡੀਓ ਆਪਾਂ ਕੱਲ ਪਾਈ ਸੀਗੀ ਇੰਸਟਾਗ੍ਰਾਮ ਦੇ ਉੱਤੇ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ, ਜਿਨ੍ਹਾਂ ਦੇ ਨਾਲ ਦੁਪੱਟੇ ਹੀ, ਬਾਟਮ ਦੇ ਉੱਤੇ ਵਰਕ ਸੀ। ਇਹ ਹੁਣ ਆ ਗਏ ਆਲ ਓਵਰ। ਆਲ ਓਵਰ ਤੁਹਾਨੂੰ ਮੈਂ ਦਿਖਾਉਣਾ, ਸੂਟ ਬਹੁਤ ਹੀ ਸ਼ਾਨਦਾਰ ਜੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਇਹਨਾਂ ਦੇ। ਇਹ ਹੈਗਾ ਬਲੈਕ ਕਲਰ ਦੇ ਵਿੱਚ ਤੇ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਪਿਆਰਾ ਜੇ, ਬਹੁਤ ਸ਼ਾਨਦਾਰ ਸੂਟ ਆ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਛੇ ਸੌ ਤੇ ਪੰਜਾਹ ਰੁਪਏ। ਸਾਢੇ ਤਿੰਨ ਮੀਟਰ ਦੀ ਕੱਟ ਜੇ ਵੱਡੇ ਬਰ ਦੇ ਨਾਲ। ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਆਪਣਾ ਜਿਹੜਾ ਜੇ ਸੂਟ ਮਜ਼ੇ ਨਾਲ ਬਣਾ ਸਕਦੇ ਜੇ। ਇਹ ਸਾਰਾ ਤੁਸੀਂ ਪ੍ਰਿੰਟ ਜਿਹੜਾ ਇਹਦਾ ਚੈੱਕ ਕਰ ਸਕਦੇ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਛੇ ਸੌ ਤੇ ਪੰਜਾਹ ਰੁਪਏ। ਇਹਨਾਂ ਦਾ ਜੇ ਤੁਹਾਨੂੰ ਕਲਰ ਦਿਖਾਈ ਜਾਂਦਾ, ਕਲਰ ਆਪਸ਼ਨ ਹੈਗੀਆਂ ਆਪਣੇ ਕੋਲ। ਆ ਵੀ ਪ੍ਰਿੰਟ ਚੈੱਕ ਕਰਿਓ, ਆ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ। ਲਓ, ਇਹ ਵੀ ਤੁਹਾਨੂੰ ਆਪਾਂ ਦਵਾਂਗੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਬਿਨਾਂ ਦੁਪੱਟੇ ਤੋਂ ਜੇ। ਕੱਪੜਾ ਬਹੁਤ ਪਿਆਰਾ, ਬਹੁਤ ਸ਼ਾਨਦਾਰ ਜੇ। ਇਹਦੇ 'ਚ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਇਹਨੂੰ ਲਾਈਨਿੰਗ ਲਾ ਕੇ ਸਟਿਚ ਕਰਨਾ ਕਿ ਬਿਨਾਂ ਲਾਈਨਿੰਗ ਤੋਂ। ਆ ਲਓ, ਪ੍ਰਿੰਟ ਵੇਖੋ ਇਹਦਾ। ਇਹ ਹੈਗੇ ਜੇ ਆਲ ਓਵਰ ਦੇ ਵਿੱਚ, ਸਾਢੇ ਤਿੰਨ ਮੀਟਰ ਦੀ ਕੱਟ ਜੇ, ਬਰ ਵੱਡਾ ਆਊਗਾ ਇਹਦਾ। ਤੇ ਆਹ ਸੂਟ ਤੁਸੀਂ ਸੇਮ ਜਿਹੜਾ ਆ ਵੀ ਨੈਕ ਦੇ ਨਾਲ ਆਪਣੇ ਕੋਲ ਵੇਖਿਆ ਸੀ, ਤੇ ਇਹਦੇ ਵਿੱਚ ਹੁਣ ਆਪਣੇ ਕੋਲ ਆ ਗਿਆ ਜੇ ਆਲ ਓਵਰ। ਜਿਹੜਾ ਇਹਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਵੀ ਨੈਕ ਦੇ ਨਾਲ ਬਾਟਮ ਜਿਹੜੀ ਪਲੇਨ ਲੱਗੀ ਸੀ ਉਹਦੇ ਨਾਲ ਤੇ ਦੁਪੱਟਾ ਜਿਹੜਾ ਮਸਲੀਨ ਦਾ ਸੀ, ਇਹ ਆ ਗਿਆ ਬਿਨਾਂ ਦੁਪੱਟੇ ਤੋਂ ਪੂਰਾ ਆਲ ਓਵਰ। ਇਹ ਆਲ ਓਵਰ ਤਾਂ ਦਿੱਤੇ ਆਪਾਂ ਤੁਹਾਨੂੰ, ਤੁਸੀਂ ਇਹਨਾਂ ਦੇ ਡਰੈਸ, ਫਰੋਕ, ਗਾਊਨ ਜੋ ਮਰਜ਼ੀ ਬਣਾ ਸਕਦੇ ਜੇ, ਕਿਉਂਕਿ ਕਾਫੀ ਕਸਟਮਰ ਜਿਹੜੇ ਸੀਗੇ ਉਹ ਆਲ ਓਵਰ ਦੇ ਵਿੱਚ ਮੰਗਦੇ ਸੀਗੇ ਆਪਣੇ ਕੋਲ। ਜਿੱਦਾਂ ਆਪਾਂ ਤੁਹਾਨੂੰ ਕਾਟਨ ਦੇ ਪ੍ਰਿੰਟ ਆਲ ਓਵਰ ਦੇਈਦੇ ਆ, ਇਦਾਂ ਹੀ ਮਸਲੀਨ ਦੇ ਪ੍ਰਿੰਟ ਜਿਹੜੇ ਤੁਹਾਨੂੰ ਦੇਤੇ ਆਪਾਂ। ਤੇ ਕੱਪੜਾ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਸਾਰੇ ਪ੍ਰਿੰਟ ਜਿਹੜੇ ਤੁਹਾਨੂੰ ਮੈਂ ਇਦਾਂ ਮੈਨੂਅਲ ਵੀ ਦਿਖਾ ਦਿੰਦਾ, ਬਾਕੀ ਖੋਲ ਕੇ ਤੁਹਾਨੂੰ ਮੈਂ ਦਿਖਾਈ ਜਾਂਦਾ। ਜੇ ਤੁਸੀਂ ਦੁਕਾਨ ਤੇ ਆਣ ਕੇ ਲੈਣੇ ਹੋਣ ਤਾਂ ਜੀ ਆਇਆਂ ਨੂੰ, ਮੋਸਟ welcome. Rajasansi Anhadh Arts Boutique ਨਾਮ ਤੋਂ ਸਾਡੀ ਸ਼ਾਪ ਜੇ, ਤੁਸੀਂ ਆਣ ਕੇ ਉੱਥੇ ਵੀ ਵਿਜ਼ਿਟ ਕਰਕੇ ਵੀ ਲੈ ਸਕਦੇ ਜੇ। ਬਹੁਤ ਪਿਆਰੇ ਜਿਹੇ ਸੂਟ ਜੇ, ਬਹੁਤ ਪਿਆਰੇ ਜਿਹੇ ਡਿਜ਼ਾਈਨ ਨੇ। ਰੇਟ ਅੱਜ ਦਾ ਜਿਹੜਾ ਜੇ ਉਹ ਸਿਰਫ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਜਿਹੜੀ ਜੇ ਫ੍ਰੀ ਜੇ ਇਹਦੇ ਵਿੱਚ ਆਲ ਓਵਰ ਇੰਡੀਆ 'ਚ। ਆ ਲਓ, ਆ ਵੀ ਪ੍ਰਿੰਟ ਬਹੁਤ ਜ਼ਿਆਦਾ ਸ਼ਾਨਦਾਰ ਹੈ। ਤੇ ਇਹਨਾਂ ਦੇ ਤੁਸੀਂ ਜੋ ਮਰਜ਼ੀ ਬਣਾ ਸਕਦੇ ਜੇ, ਚਾਹੇ ਇਹਨਾਂ ਦੀ ਫਰੋਕ ਬਣਾ ਲਿਓ, ਚਾਹੇ ਲੌਂਗ ਡਰੈਸ ਬਣਾ ਲਿਓ, ਚਾਹੇ ਕੋਟ ਸੈੱਟ, ਚਾਹੇ ਪਲਾਜੋ ਸੂਟ, ਤੇ ਬਿਨਾਂ ਦੁਪੱਟੇ ਤੋਂ ਜੇ। ਆਹ ਤੇ ਬਹੁਤ ਸ਼ਾਨਦਾਰ ਪ੍ਰਿੰਟ ਹੈ, ਫਲਾਵਰ, ਬਹੁਤ ਹੀ ਪਿਆਰਾ ਜਿਹੜਾ ਕੰਟਰਾਸਟ ਹੈ ਇਹਨਾਂ ਦਾ। ਤੇ ਇਹਨਾਂ ਦੇ ਵਿੱਚ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕਿਤੇ ਵੀ ਮੰਗਵਾ ਲਓ, ਇੱਕ ਸੂਟ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਜੇ।
ਇਹ ਤੁਹਾਨੂੰ ਦਵਾਂਗੇ ਆਪਾਂ ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਨਾਲ। ਤੇ ਪ੍ਰਿੰਟ ਜਿਹੜੇ ਦੇਣੇ ਆਪਾਂ ਤੁਹਾਨੂੰ ਸਾਰੇ ਬੜੇ ਪਿਆਰੇ ਪਿਆਰੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਦੇਣੇ ਆ। ਚਲੋ ਜੀ, ਇਹਨਾਂ ਦੇ ਵਿੱਚ ਆਪਣੇ ਕੋਲ ਮਸਲੀਨ ਦੇ ਸੂਟ ਸੇਮ ਪ੍ਰਿੰਟ ਦੇ ਉੱਤੇ ਆ ਗਏ, ਉਹਨਾਂ ਦੇ ਨਾਲ ਦੁਪੱਟਿਆਂ ਦੇ ਨਾਲ ਵੀ ਤੁਸੀਂ ਉਹ ਵੀ ਲੈ ਸਕਦੇ ਜੇ। ਉਹਨਾਂ ਦੀ ਵੀਡੀਓ ਜਿਹੜੀ ਆ ਉਹ ਵੀ ਆਪਾਂ ਇੰਸਟਾਗ੍ਰਾਮ ਦੇ ਉੱਤੇ ਪੋਸਟ ਕੀਤੀ ਜੇ, YouTube ਦੇ ਉੱਤੇ ਵੀ ਪਾਈ ਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਜੇ। ਆ ਵੀ ਪ੍ਰਿੰਟ ਬਹੁਤ ਪਿਆਰਾ ਜੇ, ਬਹੁਤ ਸ਼ਾਨਦਾਰ ਜੇ, ਬੜੀ ਡਿਮਾਂਡ ਰਹੀ ਹੈ ਇਹ ਪ੍ਰਿੰਟ ਦੀ ਵੀ। ਆ ਲਓ ਜੀ, ਆ ਵੀ ਕਰਿਓ ਚੈੱਕ। ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਬਹੁਤ ਪਿਆਰਾ ਜੇ। ਇਹ ਵੀ ਆਪਾਂ ਤੁਹਾਨੂੰ ਦੇ ਦੇਣਾ ਆ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਨਾਲ। ਸ਼ਾਈਨਿੰਗ ਬਹੁਤ ਸੋਹਣੀ ਕੱਪੜੇ ਦੀ ਤੇ ਬਹੁਤ ਹੀ ਪਿਆਰੀ ਕੁਆਲਿਟੀ ਜੇ। ਆ ਲਓ, ਕਰੋ ਚੈੱਕ ਜਰੀ ਕਿੰਨੂੰ ਵੀ। ਤੇ ਆਹ ਤਾਂ ਸੁਪਰ ਡੁਪਰ ਹਿੱਟ ਹੈ ਹੀ ਆ ਪ੍ਰਿੰਟ ਆਪਣੇ ਕੋਲ, ਤੇ ਇਹ ਬਾਰ-ਬਾਰ ਰਿਪੀਟ ਦੇ ਉੱਤੇ ਆਉਣ ਡਿਆ ਜੇ, ਤੇ ਇਹਨੂੰ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਕਿਉਂਕਿ ਦੁਬਾਰੇ ਹੋ ਸਕਦਾ ਨਾ ਆਵੇ। ਇਸ ਟਾਈਮ ਦੇ ਉੱਤੇ ਅਵੇਲੇਬਲ ਹੈਗਾ ਜੇ ਆਪਣੇ ਕੋਲ। ਬਹੁਤ ਸ਼ਾਨਦਾਰ ਤੇ ਜਾਨਦਾਰ ਪ੍ਰਿੰਟ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਏ ਜੇ। ਆ ਵੀ ਕਰੋ ਚੈੱਕ। ਜੇ ਕੋਈ ਥੋੜਾ ਜਿਹਾ ਲਾਈਟ ਪਾਉਣਾ ਪਸੰਦ ਕਰਦਾ ਉਹਦੇ ਵਾਸਤੇ ਲਾਈਟ ਆਪਸ਼ਨ ਆ, ਜਿਹੜਾ ਡਾਰਕ ਕਰਦਾ ਡਾਰਕ ਆਪਸ਼ਨ ਆ, ਸਾਰੀਆਂ ਆਪਸ਼ਨਾਂ ਆਪਣੇ ਕੋਲ ਹੈਗੀਆਂ। ਤੇ ਸ਼ਿਪਿੰਗ ਜਿਹੜੀ ਜੇ ਉਹ ਸਾਰਿਆਂ ਦੇ ਉੱਤੇ ਜਿਹੜੀ ਜੇ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਜਿਹੜਾ ਜੇ ਇਹ ਆਪਣੇ ਕੋਲ ਲਾਸਟ ਸੂਟ ਹੈ ਇਹਦੇ ਵਿੱਚ। ਤੇ ਇਹ ਸੀਗਾ ਆਪਣੇ ਕੋਲ ਸਟਾਕ ਜਿਹੜਾ ਹੈਗਾ ਮਸਲੀਨ ਦੇ ਵਿੱਚ। ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਲੈ ਸਕਦੇ ਜੇ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬੇਨਤੀ ਹੈ, ਚੇਂਜ ਐਕਸਚੇਂਜ ਦੀ ਪਾਲਿਸੀ ਸਾਡੇ ਕੋਲ ਨਹੀਂ ਜੇ ਹੈਗੀ। ਫੋਨ ਕਰਕੇ ਚੈੱਕ ਕਰਕੇ ਦੁਕਾਨ ਤੋਂ ਆਣ ਕੇ ਤਸੱਲੀ ਕਰਕੇ ਤੁਸੀਂ ਲੈ ਸਕਦੇ ਜੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।